ਇਹ ਇੱਕ ਸੌ ਸਤਾਰਵਾਂ ਜਨਮ ਦਿਹਾੜਾ ਸ਼ਹੀਦ ਭਗਤ ਸਿੰਘ ਦਾ ਮਨਾਇਆ ਜਾ ਰਿਹਾ, ਜਿੱਥੇ ਕਾਂਗਰਸ ਪਾਰਟੀ ਦੇ ਜਿਹੜੇ ਹੈਗੇ ਆ ਨਰੇਸ਼ ਕੁਮਾਰ ਦੁੱਗਲ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਵਰਕਰਾਂ ਵੱਲੋਂ ਇੱਥੇ ਜਨਮ ਦਿਹਾੜਾ। ਦੇਖ ਸਕਦੇ ਹੋ ਕਿ ਤਸਵੀਰਾਂ, ਭਗਤ ਸਿੰਘ ਨੂੰ ਨਮਨ ਕੀਤਾ ਜਾ ਰਿਹਾ। ਸੁਖਦੇਵ ਰਾਜਗੁਰੂ ਬੁੱਤ ਲੱਗਿਆ ਹੋਇਆ। ਦੱਸ ਦਈਏ ਕਿ ਰੇਖਾ ਅਗਰਵਾਲ ਜੋ ਕਿ ਮਹਿਲਾ ਕਾਂਗਰਸ ਦੀ ਪ੍ਰਧਾਨ ਹੈ ਅਤੇ ਨਰੇਸ਼ ਕੁਮਾਰ ਦੁੱਗਲ ਜੋ ਕਿ ਕਾਂਗਰਸ ਦੇ ਪ੍ਰਧਾਨ ਨੇ, ਨਰੇਸ਼ ਕੁਮਾਰ ਦੁੱਗਲ, ਉਹਨਾਂ ਵੱਲੋਂ ਜਿਹੜਾ ਹੈਗਾ ਉਹਨਾਂ ਦੇ ਜਨਮ ਦਿਹਾੜੇ ਤੇ ਉਹਨਾਂ ਨੂੰ ਫੁੱਲਾਂ ਦਾ ਹਾਰ ਪਾ ਕੇ ਨਮਨ ਕੀਤਾ ਜਾ ਰਿਹਾ। ਤਸਵੀਰਾਂ ਜਿਹੜੀਆਂ ਇਹ ਘਲੋੜੀ ਗੇਟ ਦੇ ਮੌਜੂਦ ਜਿਹੜਾ ਇੱਥੇ ਬੁੱਤ ਲੱਗਿਆ ਸੀ ਉੱਥੇ ਦੀਆਂ ਤਸਵੀਰਾਂ ਹਨ। ਫਿਲਹਾਲ ਫੁੱਲਾਂ ਦੇ ਨਾਲ ਜਿਹੜਾ ਹੈਗਾ ਫੁੱਲ ਜਿਹੜਾ ਉਹਨਾਂ ਦਾ ਭਗਤ ਸਿੰਘ ਦਾ ਜਨਮ ਦਿਹਾੜਾ ਉਹਨਾਂ ਦੇ ਫੁੱਲਾਂ ਦੀ ਵਰਖਾ ਕਰਕੇ ਮਨਾਇਆ ਜਾ ਰਿਹਾ। ਸੋ ਗੱਲਬਾਤ ਵੀ ਕਰਾਂਗੇ।
ਸ਼ਹੀਦ ਭਗਤ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਵੱਲੋਂ ਹਰ ਸਾਲ ਦੀ ਤਰ੍ਹਾਂ ਉਹਨਾਂ ਦੇ ਸਮਾਰਕ ਘਲੋੜੀ ਗੇਟ ਵਿਖੇ ਮਨਾਇਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿਉਂਕਿ ਜੋ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ, ਜੋ ਇਹਨਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਵਾਇਆ, ਉਹਨਾਂ ਦੇ ਉਸ ਦੇ ਬਦੌਲਤ ਹੀ ਅੱਜ ਅਸੀਂ ਜੋ ਸਾਡੇ ਅਸੀਂ ਸਾਡੇ ਪਰਿਵਾਰ, ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਆਨੰਦ ਮਾਣ ਰਹੀਆਂ ਨੇ। ਮੇਰੀ ਤਾਂ ਸਾਡੇ ਸਾਰੇ ਸਾਥੀ ਆਏ ਹੋਏ ਨੇ, ਬੜੀ ਵੱਡੀ ਗਿਣਤੀ ਸਾਡੇ ਭੈਣ ਭਰਾ, ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ, ਬਲਾਕ ਕਾਂਗਰਸ ਕਮੇਟੀ, ਮਹਿਲਾ ਕਾਂਗਰਸ, ਯੂਥ ਕਾਂਗਰਸ, ਸੇਵਾ ਦਲ, ਇੰਟਕ, ਮੰਡਲ ਕਮੇਟੀਆਂ, ਸਾਰੇ ਦੇ ਸਾਡੇ ਬੰਦੇ ਸਾਥੀ ਆਏ ਹੋਏ ਨੇ। ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਇਹਨਾਂ ਦੇ ਦੱਸੇ ਹੋਏ ਜਿਹੜੇ ਸਾਨੂੰ ਰਸਤੇ ਦਿਖਾਏ ਨੇ, ਉਹਨਾਂ ਤੇ ਚੱਲ ਕੇ ਦੇਸ਼ ਦੀ ਸੰਵਿਧਾਨ ਦੀ ਰਾਖੀ ਕਰੀਏ। ਔਰ ਮੈਂ ਫਿਰ ਇਹਨਾਂ ਸਾਰੇ ਆਪਣੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਜਿਹੜਾ ਸਾਡੀ ਇੱਕ ਛੋਟੀ ਜਿਹੀ ਆਵਾਜ਼ ਤੇ ਬੜੀ ਵੱਡੀ ਗਿਣਤੀ 'ਚ।
ਹਾਂਜੀ, ਅੱਜ ਸਾਰੀ ਕਾਂਗਰਸ ਪਟਿਆਲਾ ਵੱਲੋਂ ਭਗਤ ਸਿੰਘ ਜੀ ਦਾ, ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਲਈ ਅਸੀਂ ਆਏ ਹਾਂ। ਉਹਨਾਂ ਨੂੰ ਸਾਰੀ ਕਾਂਗਰਸ ਤੇ ਮਹਿਲਾ ਕਾਂਗਰਸ ਵੱਲੋਂ ਫੁੱਲ ਅਰਪਣ ਕੀਤੇ ਗਏ ਨੇ ਤੇ ਸਾਡੀ ਤਾਂ ਇਹੀ ਸਾਰਿਆਂ ਨੂੰ ਸਾਡੀ ਤਾਂ ਇਹੀ ਪ੍ਰੇਰਨਾ ਹੈ ਕਿ ਬੱਚਿਆਂ ਨੂੰ ਵੀ ਸ਼ਹੀਦ ਭਗਤ ਸਿੰਘ ਦੇ ਦੱਸੇ ਹੋਏ ਰਸਤੇ ਤੇ ਚੱਲੋ।
ਸਰ, ਸਭ ਤੋਂ ਪਹਿਲਾਂ
ਬਈ ਸਭ ਤੋਂ ਪਹਿਲਾਂ ਤੇ ਸਰਦਾਰ ਭਗਤ ਸਿੰਘ, ਉਹਨਾਂ ਦਾ ਇੱਕ ਸੌ ਸਤਾਰਵਾਂ ਜਨਮ ਦਿਹਾੜਾ ਆ। ਉਹਨਾਂ ਨੂੰ ਟ੍ਰਿਬਿਊਟਸ ਪੇ ਕਰਨ ਵਾਸਤੇ ਅਸੀਂ ਕਾਂਗਰਸ ਪਾਰਟੀ ਸਾਰੇ ਇਕੱਠੇ ਹੋਏ ਨੇ। ਪ੍ਰਧਾਨ ਜੀ ਸਾਡੇ ਦੁੱਗਲ ਜੀ ਦਾ ਇਹ ਉਪਰਾਲਾ ਆ, ਸਾਨੂੰ ਸਾਰਿਆਂ ਨੂੰ ਇਕੱਠਾ ਕੀਤਾ। ਸਾਨੂੰ ਉਹਨਾਂ ਦੀ ਜੋ ਦਿੱਤਾ ਉਹਨਾਂ ਨੇ ਸਾਡੇ ਵਾਸਤੇ, ਹਿੰਦੁਸਤਾਨ ਦੇ ਵਾਸਤੇ ਕੀਤਾ ਹੈ, ਆਜ਼ਾਦੀ ਵਾਸਤੇ, ਉਹ ਕਦੀ ਭੁੱਲਿਆ ਨਹੀਂ ਜਾ ਸਕਦਾ। ਉਹ ਇੱਕ ਅਨਿੱਖੜਵਾਂ ਅੰਗ ਹੈ ਸਾਡੀ ਸੋਚ ਦਾ ਤੇ ਸਦਾ ਰਹਿਣਾ ਚਾਹੀਦਾ ਹੈ। ਇੱਕ ਸੌ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਵੀ ਉਹਨਾਂ ਦੀ ਇਹ ਜਿਹੜੀ ਉਹਨਾਂ ਨੇ ਕੁਰਬਾਨੀ ਕੀਤੀ ਹੈ ਇਸ ਦੇਸ਼ ਵਾਸਤੇ, ਇਸ ਕਰਕੇ ਅਜੇ ਵੀ ਉਹ ਯੰਗ ਨੇ, ਨਹੀਂ ਤੇ ਅਦਰਵਾਈਜ਼ ਇੱਕ ਸੌ ਸਤਾਰਾਂ ਸਾਲ ਦੀ ਏਜ ਦੇ ਵਿੱਚ ਅੱਵਲ ਤੇ ਰਹਿਣਾ ਔਖਾ ਆ। ਇਹ ਇਸੇ ਕਰਕੇ ਅਮਰ ਨੇ ਔਰ ਉਸ ਉਮਰ 'ਚ ਹੀ ਅਮਰ ਨੇ ਜਿਹੜੀ ਉਮਰ 'ਚ ਇਹਨਾਂ ਨੇ ਸਾਡੇ ਦੇਸ਼ ਲਈ ਕੁਰਬਾਨੀ ਦਿੱਤੀ। ਔਰ ਸਾਡੇ ਨੌਜਵਾਨ ਵੀਰਾਂ ਨੂੰ ਸਿੱਖਣਾ ਚਾਹੀਦਾ ਕਿ ਦੇਸ਼ ਦੀ ਮਹਾਨਤਾ ਕੀ ਹੈ। ਇਹ ਜਿਹੜੇ ਸ਼ਹੀਦਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ, ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਯਾਦ ਰੱਖੋ।